ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਕੀ ਜਸਮੀ ਰਤਨ ਭਗਵਤੀ ਸਿਮਰਤਾ ਗੁਰੂ ਨਾਨਕ ਲਈ ਤੇ ਆਏ ਤਰੰਗਰ ਗੋਤਾ ਅਰਦਾਸ ਰਾਮ ਦਾਸਾਂ ਨੂੰ ਸਹਾਇ ਅਰਜਨ ਹਰ ਗੁਰਨਾ ਸਤਿਨਾਮ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਬਿਠਾ ਸਬਦ ਪੁਜਾਇ ਏਕ ਬਹਾਦਰ ਸਿਮਰਿਆ ਕਰਨਾ ਮੇਰੇ ਆਵੈ ਤਾਈ ਸਭ ਥਾਨ ਕੋਇ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਨ ਕੋਇ ਸਹਾਈ ਦਸਾਂ ਪਾਤਸ਼ਾਹਾਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਖ ਦੀਦਾਰ ਦਾ ਧਿਆਨ ਸਰ ਕੀ ਹਰ ਸਾਹਿਬ ਜੀ ਬੋਲ ਜੀ ਯਾਂ ਪਿਆਰ ਯਾਂ ਚਾਹ ਹ ਸਹਜਾ ਦੇ ਆ ਚਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਤਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੀ ਚਲਾਈ ਤੇ ਵਿਵਹਾਈ ਦੇ ਯਾਂ ਨੇ ਦਿੱਤਾ ਸਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀਵਨ ਜੀ ਨਾ ਸਿੰਘ ਨੇ ਆਣੇ ਧਰਮ ਦੇ ਇਸ ਦਿੱਤੇ ਵੰਦ-ਵੰਦ ਕਟਾਏ ਕੋਪਰੀਆਂ ਲੁਮਾਈਆਂ ਚੱਕੜੀਆਂ ਤੇ ਛੜਿਆ ਰਿਆਂ ਨਾਲ ਚਿਰਾਹੇ ਗਏ ਗੁਰਦੁਆਰਿਆਂ ਦੀ ਸੇਵਾ ਲਈ ਪ੍ਰਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਜਨਾਸ ਮਹੂਸ਼ੀਤਾ ਦੇ ਪਵਿੱਤਰ ਪਮਾਇ ਦਾ ਧਿਆਨ ਕਰਕੇ ਹਰਤਾ ਜੀ ਵੰਦ ਜੀ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰ ਕੇ ਵਾਹਿਗੁਰੂ ਪ੍ਰਤਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜਤਿਆ ਜਤਿਆ ਮਨ ਪੈ ਸੰਕਾ ਸਰਬ ਸਭ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹ ਤਹ ਰਸ਼ਿਆ ਰਿਆਏ ਦੇਖ ਤੇ ਪਾਤ ਹੈ ਬਿਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੀ ਬੋਲ ਵਲੇ ਬੋਲੋ ਜੀ ਸਵਾਹਿਬ ਸਿਖਾਂ ਨੂੰ ਸਿੱਖੀ ਦਾਣ ਕੀ ਸਦਾਨ ਵਖਤ ਦਾਣ ਵਿਵੇਕ ਦਾਣ ਸਹਾ ਦਾਣ ਭਰੂਸਾ ਦਾਣ ਦਾਣਾ ਸਰਦਾਨ ਨਾਮ ਦਾਣ ਸ੍ਰੀ ਅਮਰਤ ਸਹਾਬ ਜੀ ਦੇ ਰਚਨ ਇਸ਼ਨਾਹ ਕਾਂਪੀਆਂ ਚੰਡੇ ਬੁੰਦੇ ਜਗੋ ਜਗਿਆタル ਧਰਮ ਕਾ ਜੈਕਾਰ ਬੋਲੋ ਜੀ ਆਪੀਆਂ ਦੇ ਸਿੱਖਾਂ ਦਾ ਮਾਣ ਨੀਵਾ ਮਾਤੇ ਉੱਚੀ ਮੱਤ ਸਤਿ ਰਾਖਿਆ ਸੁਆਮੀ ਗੁਰੂ ਜੀ ਤੇ ਅਕਾਲ ਤੂਰਖ ਆਪਣੇ ਪੰਥ ਤੇ ਸਦਾ ਸਹਾਈ ਦਾਤਾ ਜੀਓ ਸ੍ਰੀ ਨਨਕਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਤਾ ਮਾਤੇ ਜਿਨ੍ਹਾਂ ਤੋਂ ਪੰਥ ਨੂੰ ਛੋੜਿਆ ਗਿਆ ਹੈ ਮੇਰੇ ਦਰਸ਼ਨ ਦਿਰਾਤੀ ਸਿਵਾ ਸੁਬਾਦਾਨ ਪਰਪਨੀ ਮਖਸ਼ੂ ਤੇ ਨਿਮਾੜਿਆ ਤੇ ਮਾ ਨੇ ਤਾੜਿਆ ਤੇ ਤਾ ਦੇਉਟਿਆਂ ਦੀਓ ਪਤਿਤ ਪਾਹ ਕ੍ਰਿਪਾ ਨਿਧਾਨ ਪਤਵਸ਼ਰਿ ਵਿਹੋ ਜੁਗਿਆਤ ਸਤ੍ਰਿ ਸ਼੍ਰੀ ਗੁਰੂ ਹੁਦਰਾ ਸਾਹਿਬ ਦਿਓ ਮਹਾਰਾ ਪਾਵਨ ਤੋਂ ਤੇਰੇ ਨਾਮ ਦੇ ਉਰੇਂਦ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਜੀ ਚਾਰ ਪਹਿਰ ਰਹਿ ਆਪ ਜੀਆਂ ਦੇ ਭਾਣੇ ਅੰਤ੍ਰਪ੍ਰੀਤ ਹੋਏ ਹਨ ਤੋਂ ਤਾਂ ਕੋ ਸ਼ੁਕਰਾਨ ਹੈ ਜੀ ਚਾਰ ਪਹਿਰ ਜੁ ਦਿਨ ਆਇਆ ਸੇਵਾ ਸਿਮਰਨ ਦੁਆਰਾ ਆਪਣੇ ਭਾਣੇ ਅੰਤ੍ਰਪ੍ਰੀਤ ਕਰਵਾ ਲੈਣਾ ਜੀ ਤਾਂ ਤਾਂ ਅਵਸ਼ਿ ਹੈ ਵਾਪਦੀ ਸੰਜੀਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਸਾਜ ਸਾਹਿਬ ਦੀ ਵਿਖੇ ਇਸ ਸਮੇ ਪਾਵਨ ਪਵਿੱਤਰ ਦਰਬਾਰ ਅੰਦਰ ਆਪ ਜੀਆਂ ਦੇ ਸੋਹਣੇ ਸਿੰਘਾਸਨ ਤਿਆਰ ਹਨ ਪ੍ਰਕਾਸ਼ਮਾਨ ਰੂਪ ਨੂੰ ਕਰਕੇ ਸੰਗਤਾਨੋ ਦਿਦਾਰ ਬਖਸ਼ ਕਰੋ ਜੀ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਲ ਨਿਹਾਲ ਕਰੋ ਜੀ ਇਸ ਸਮੇਂ ਪ੍ਰਕਾਸ਼ ਅਸਥਾਨ ਦੇ ਚੱਲੇ ਪੌਂਦੇ ਆਂ ਕਿਆ ਬਖਸ਼ ਕਰੋ ਸੋਹ ਸੰਤਾ ਦੀਆਂ ਹਰ ਰਿਣਿਆ ਸੇਵਾ ਮੰਤ ਤਾ ਮਦਦ ਕਰਣੀਆਂ ਯਾਤਰਾ ਸੱਤੀ ਕਰਨੀ ਜੀ ਅੰਦਰੋਂ ਕਰਮ ਸਿੱਖੀ ਸਿਧਕ ਭਰੋਸਾ ਨਾਮ ਦਾ ਦੀ ਬਾਤਮ ਬਖਸ਼ਿਸ਼ ਕਰਤੇ ਹੋਏ ਸਰਬੱਤ ਦੇ ਕਾਰ ਦੀ ਆਸ ਧਰਨੀ ਜੀ ਰਸਤੇ ਵਿੱਚ ਅੰਕ ਸੰਗ ਸਹਾਇ ਘੋੜਾ ਜੀ ਜਾਵੀ ਪੰਧਿਆ ਗਿਆ ਬਖਸ਼ੂ ਸਈ ਪਿਆਰੇ ਮੇਲੋ ਜਿਨ੍ਹਾਂ ਦੇ ਕਿਲਿਆਂ ਆਤ ਜੀਆਂ ਦਾ ਨਾਮ ਚੇਤੇ ਆਵੇ ਨਾਮ ਨਿਮ ਨਿਛੜੀ ਕਰਾ ਸਰਬਾਤ ਦਾ ਪਰਾ ਵਾਹਿਗੁਰੂ ਜੀ ਕਾ ਪਰਸ ਵਾਹਿਗੁਰੂ ਜੀ ਕੀ ਫਤਿਹ ਬੋਲੇ